하나님을 경외하는 자 복을 받는다라는 주제를 가지고 여러분과 함께 하나님 말씀 상고해보는 시간 갖도록 하겠습니다.
ਧੰਨ ਹਨ ਉਹ ਲੋਕ ਜੋ ਪਰਮੇਸ਼ਵਰ ਦਾ ਡਰ ਮੰਨਦੇ ਹਨ। ਇਸ ਸਿਰਲੇਖ ਉਪਦੇਸ਼ ਦੇ ਨਾਲ, ਆਓ ਅਸੀਂ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰਨ ਲਈ ਸਮਾਂ ਲਈਏ।
이천 년 전 이 땅에 오신 예수 그리스도께서는 한 율법사와 대화를 나누셨습니다.
ਦੋ ਹਜ਼ਾਰ ਸਾਲ ਪਹਿਲਾਂ ਯਿਸੂ ਮਸੀਹ ਨੇ ਬਿਵਸਥਾ ਸਿਖਾਉਣ ਵਾਲੇ ਨਾਲ ਗੱਲਬਾਤ ਕੀਤੀ ਸੀ।
율법사가 물었습니다.
ਬਿਵਸਥਾ ਸਿਖਾਉਣ ਵਾਲੇ ਨੇ ਯਿਸੂ ਨੂੰ ਪੁੱਛਿਆ, ਬਿਵਸਥਾ ਵਿੱਚ ਸਭ ਤੋਂ ਵੱਡਾ ਹੁਕਮ ਕਿਹੜਾ ਹੈ?
율법 중에 어떤 것이 가장 큰 계명입니까? 라고 예수님께 여쭈었을 때 예수님께서 주신 대답은 아주 명료했습니다.
ਉਸ ਸਮੇਂ ਯਿਸੂ ਨੇ ਬਹੁਤ ਸਪਸ਼ਟ ਜਵਾਬ ਦਿੱਤਾ। ਯਿਸੂ ਨੇ ਕੀ ਕਿਹਾ?
마음을 다하고 뜻을 다하고 목숨을 다하고 성품을 다하여 주 너희 하나님을 어떻게 하라고요?
ਤੁਸੀਂ ਆਪਣੇ ਪਰਮੇਸ਼ੁਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ। ਉਹਨਾਂ ਨੇ ਸਾਨੂੰ ਪਰਮੇਸ਼ਵਰ ਨੂੰ ਪਿਆਰ ਕਰਨ ਲਈ ਕਿਹਾ।
바로 그것입니다. 오늘 우리가 하늘 부모님에 대한 그 은공을 생각지 않을 수가 없습니다.
ਅੱਜ ਅਸੀਂ ਆਪਣੇ ਸਵਰਗੀ ਮਾਤਾ, ਪਿਤਾ ਦੀ ਕਿਰਪਾ ਬਾਰੇ ਸੋਚਣ ਤੋਂ ਆਪਣੇ ਆਪ ਨੂੰ ਨਹੀਂ ਰੋਕ ਸਕਦੇ। ਅਸੀਂ ਸਵਰਗੀ ਪਾਪੀ ਹਾਂ ਜੋ ਸਦਾ ਤੱਕ ਮਰਨ ਲਈ ਨਿਯੁਕਤ ਕੀਤੇ ਗਏ ਸੀ।
영원히 죽을 수밖에 없었던 하늘 죄인들에게 이 땅까지 오셔서 당신의 살을 찢으시고 십자가에 피를 흘리셔서 우리 죄 대신 그 같은 고난의 그 모든 삶을 걸어가신 하늘아버지, 하늘어머니의 그 생애를 우리가 다시 한번 생각할 때 어떤 율법을 제대로 안다라고 한다면 하나님을 사랑치 않을 수가 없습니다.
ਪਰ ਪਰਮੇਸ਼ਵਰ ਇਸ ਧਰਤੀ ਤੇ ਆਏ, ਆਪਣੇ ਸਰੀਰ ਨੂੰ ਪਾੜਿਆ, ਸਲੀਬ ਤੇ ਆਪਣਾ ਲਹੂ ਵਹਾਇਆ ਅਤੇ ਸਾਡੀ ਥਾਂ ਤੇ ਸਭ ਪ੍ਰਕਾਰ ਦੇ ਦੁੱਖਾਂ ਨੂੰ ਸਹਿਣ ਕੀਤਾ। ਇਸ ਤਰ੍ਹਾਂ, ਜਦੋਂ ਅਸੀਂ ਇੱਕ ਵਾਰ ਫਿਰ ਆਪਣੇ ਸਵਰਗੀ ਪਿਤਾ ਤੇ ਸਵਰਗੀ ਮਾਤਾ ਦੇ ਜੀਵਨ ਬਾਰੇ ਸੋਚਦੇ ਹਾਂ, ਤਾਂ ਸਾਨੂੰ ਅਹਿਸਾਸ ਹੁੰਦਾ ਹੈ ਕਿ ਜੇ ਅਸੀਂ ਅਸਲ ਵਿੱਚ ਸਾਰੇ ਨਿਯਮਾਂ ਨੂੰ ਸਮਝਦੇ ਹਾਂ, ਤਾਂ ਅਸੀਂ ਪਰਮੇਸ਼ਵਰ ਨੂੰ ਪਿਆਰ ਕਰਨ ਤੋਂ ਆਪਣੇ ਆਪ ਨੂੰ ਨਹੀਂ ਰੋਕ ਸਕਦੇ। ਤੁਸੀਂ ਆਪਣੇ ਪਰਮੇਸ਼ੁਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ।
마음을 다하고 뜻을 다하고 목숨을 다하고 성품을 다하여 주 너희 하나님을 사랑하라.
ਅਸੀਂ ਕਹਿ ਸਕਦੇ ਹਾਂ ਕਿ ਬਿਵਸਥਾ ਇਹਨਾਂ ਸਾਰੇ ਪਹਿਲੂਆਂ ਦੀ ਇਕਸੁਰਤਾ ਨੂੰ ਪੂਰੀ ਕਰਦੀ ਹੈ।
그게 이제 전부 응집되어 있는 것이 율법이라고 볼 수 있겠습니다. 근데 알지 못하는 사람은 율법은 그저 막연한 어떤 날짜를 일컫는다, 또 아니면 어떤 의식을 일컫는다, 이렇게 이제 생각하기가 쉽습니다만, 사랑은 율법에 뭐라고 했죠?
ਜਿਹੜੇ ਲੋਕ ਇਸ ਸਿਧਾਂਤ ਨੂੰ ਨਹੀਂ ਜਾਣਦੇ, ਉਹ ਸੋਚਦੇ ਹਨ, ਬਿਵਸਥਾ ਸਿਰਫ ਇੱਕ ਅਸਪਸ਼ਟ ਤਾਰੀਖ ਜਾਂ ਕਿਸੇ ਸਮਾਰੋਹ ਨੂੰ ਦਰਸਾਉਂਦੀ ਹੈ, ਪਰ ਬਾਈਬਲ ਪਿਆਰ ਬਾਰੇ ਬਿਵਸਥਾ ਦੇ ਸੰਬੰਧ ਵਿੱਚ ਕੀ ਕਹਿੰਦੀ ਹੈ? ਇਹ ਕਹਿੰਦੀ ਹੈ, ਪਿਆਰ ਸ਼ਰ੍ਹਾ ਨੂੰ ਪੂਰਾ ਕਰਦਾ ਹੈ।
완성이라고 이렇게 표현하기도 합니다. 예, 아버지 어머니를 사랑하고 공경하고 하나님께서는 우리 자녀들을 말없이 끝까지 인내하심 속에서 사랑으로 또 이 복음길을 이끌고 계시는 그런 가운데 있기 때문에 그 율법사의 질문에 예수님께서는 아주 명료한 대답을 주셨습니다.
ਸਾਨੂੰ ਆਪਣੇ ਪਿਤਾ ਅਤੇ ਮਾਤਾ ਨਾਲ ਪਿਆਰ ਅਤੇ ਸਤਿਕਾਰ ਕਰਨਾ ਚਾਹੀਦਾ ਹੈ। ਪਰਮੇਸ਼ਵਰ ਆਪਣੀਆਂ ਸੰਤਾਨਾਂ ਨੂੰ ਸਦਾ ਦੇ ਧੀਰਜ ਅਤੇ ਪਿਆਰ ਨਾਲ ਖੁਸ਼ਖਬਰੀ ਦੇ ਮਾਰਗ ਤੇ ਅਗਵਾਈ ਕਰ ਰਹੇ ਹਨ। ਇਹੀ ਕਾਰਨ ਹੈ ਕਿ ਯਿਸੂ ਨੇ ਬਿਵਸਥਾ ਸਿਖਾਉਣ ਵਾਲੇ ਦੁਆਰਾ ਪੁੱਛੇ ਗਏ ਸਵਾਲ ਦਾ ਬਹੁਤ ਸਪਸ਼ਟ ਜਵਾਬ ਦਿੱਤਾ।
마음을 다하라, 뜻을 다하라, 성품을 다하라, 목숨을 다하라.
ਤੁਸੀਂ ਆਪਣੇ ਪਰਮੇਸ਼ੁਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ।
그리하고 너희 하나님을 사랑하라. 이것이 가장 큰 계명이요, 첫째 되는 계명이라.
ਵੱਡਾ ਅਤੇ ਪਹਿਲਾ ਹੁਕਮ ਇਹੋ ਹੈ। ਉਹਨਾਂ ਨੇ ਇਹੀ ਕਿਹਾ।
오늘 과연 우리가 하나님을 얼마나 그동안 사랑하는 가운데 믿음의 길을 걸어왔는가를 생각해 보지 않을 수가 없습니다.
ਅੱਜ ਅਸੀਂ ਇਹ ਸੋਚਣ ਤੋਂ ਆਪਣੇ ਆਪ ਨੂੰ ਰੋਕ ਨਹੀਂ ਸਕਦੇ ਕਿ ਅਸੀਂ ਵਿਸ਼ਵਾਸ ਦੇ ਰਾਹ ਤੇ ਚੱਲਦੇ ਹੋਏ ਪਰਮੇਸ਼ਵਰ ਨੂੰ ਕਿੰਨਾ ਪਿਆਰ ਕੀਤਾ।
하나님께서는 전 세계 모든 자녀들의 그 짐을 홀로 담당하시고 홀로 짊어지시고 또 이 복음길을 걷고 계신다는 사실을 우리가 오늘만큼이라도 나 아닌 하나님에 대해서 좀 관심을 가져보았으면 좋겠습니다.
ਦੁਨੀਆ ਭਰ ਦੀਆਂ ਆਪਣੀਆਂ ਸੰਤਾਨਾਂ ਦੇ ਸਾਰੇ ਬੋਝ ਪਰਮੇਸ਼ਵਰ ਇਕੱਲੇ ਚੱਕਦੇ ਹਨ ਅਤੇ ਚੁੱਪਚਾਪ ਖੁਸ਼ਖਬਰੀ ਦੇ ਮਾਰਗ ਤੇ ਚੱਲਦੇ ਹਨ। ਇਸ ਲਈ ਮੈਂ ਆਸ ਕਰਦਾ ਹਾਂ ਕਿ ਅੱਜ, ਘੱਟ ਤੋਂ ਘੱਟ, ਅਸੀਂ ਆਪਣਾ ਧਿਆਨ ਆਪਣੇ ਵੱਲ ਨਹੀਂ ਉਹਨਾਂ ਵੱਲ ਲਗਾਵਾਂਗੇ।
배우기는 늘 하나님을 사랑하라는 말씀을 많이 배우지만 실제 하나님보다는 자신에 대한 어떤 그 관심이 더 많은 가운데 우리는 생활하고 있습니다.
ਹਾਲਾਂਕਿ ਸਾਨੂੰ ਬਾਈਬਲ ਰਾਹੀਂ ਅਕਸਰ ਪਰਮੇਸ਼ਵਰ ਨਾਲ ਪਿਆਰ ਕਰਨਾ ਸਿਖਾਇਆ ਜਾਂਦਾ ਹੈ, ਫਿਰ ਵੀ ਅਸੀਂ ਪਰਮੇਸ਼ਵਰ ਦੀ ਉਮੀਦ ਬਾਰੇ ਜ਼ਿਆਦਾ ਚਿੰਤਤ ਹੋ ਕੇ ਆਪਣਾ ਜੀਵਨ ਜਿਉਂਦੇ ਹਾਂ।
이제 이 생활 패턴을 내 중심이 아닌 하나님을 사랑하는 중심으로 우리가 바꾸게 된다면 하나님을 경외하는 자가 분명히 될 수 있습니다.
ਜੇਕਰ ਅਸੀਂ ਹੁਣ ਆਪਣੀ ਜੀਵਨ ਸ਼ੈਲੀ ਨੂੰ ਆਪਣੇ ਆਪ ਤੇ ਕੇਂਦਰਿਤ ਕਰਨ ਨਾਲ ਬਦਲ ਕੇ ਪਰਮੇਸ਼ਵਰ ਨਾਲ ਪਿਆਰ ਕਰਨ ਤੇ ਕੇਂਦਰਿਤ ਕਰੀਏ, ਤਾਂ ਅਸੀਂ ਨਿਸ਼ਚਿਤ ਰੂਪ ਨਾਲ ਪਰਮੇਸ਼ਵਰ ਦਾ ਡਰ ਮੰਨਣ ਵਾਲੇ ਬਣ ਸਕਦੇ ਹਾਂ।
이런 사람들이 가는 곳이 천국이고 이런 사람들만이 여인의 남은 자손이라는 칭호를 받을 수 있는 자격이 있는 자들입니다.
ਅਜਿਹੇ ਲੋਕ ਹੀ ਸਵਰਗ ਦੇ ਰਾਜ ਵਿੱਚ ਜਾ ਸਕਦੇ ਹਨ ਅਤੇ ਸਿਰਫ ਇਹ ਵਿਅਕਤੀ ਹੀ ਔਰਤ ਦੀ ਬਾਕੀ ਬਚੀ ਸੰਤਾਨ ਦਾ ਖਿਤਾਬ ਪ੍ਰਾਪਤ ਕਰਨ ਦੇ ਯੋਗ ਹਨ।
그래서 옛적 솔로몬이 전도서 기록 가운데 헛되고 헛되며 헛되고 헛되니 모든 것이 헛되다.
ਇਸੇ ਲਈ ਰਾਜਾ ਸੁਲੇਮਾਨ ਨੇ ਉਪਦੇਸ਼ਕ ਦੀ ਪੋਥੀ ਵਿੱਚ ਲਿਖਿਆ, ਵਿਅਰਥਾਂ ਦਾ ਵਿਅਰਥ, ਵਿਅਰਥਾਂ ਦਾ ਵਿਅਰਥ, ਸਭ ਕੁਝ ਵਿਅਰਥ ਹੈ। ਭਾਵੇਂ ਉਸਨੇ ਉਹ ਸਭ ਕੁਝ ਕੀਤਾ ਜੋ ਉਹਨਾਂ ਦੀਆਂ ਅੱਖਾਂ ਅਤੇ ਕੰਨ ਚਾਹੁੰਦੇ ਸੀ, ਫਿਰ ਵੀ ਸੁਲੇਮਾਨ ਦਾ ਮਨ ਸੰਤੁਸ਼ਟ ਨਹੀਂ ਸੀ।
이 세상의 모든 하고 싶은 일, 또 눈이 원하는 일, 또 귀가 원하는 일, 모든 것을 다 해보았어도 솔로몬의 그 마음에는 만족이 없었습니다.
ਇਸ ਤਰ੍ਹਾਂ ਉਸ ਨੂੰ ਅਹਿਸਾਸ ਹੋਇਆ ਕਿ ਸਭ ਕੁਝ ਅਰਥਹੀਣ ਹੈ।
알고 보니까 이것도 다 헛되고 저것도 다 헛되더라.
ਹਾਲਾਂਕਿ ਉਸ ਨੂੰ ਇਹ ਜਾਣਿਆ ਕਿ ਇਸ ਧਰਤੀ ਤੇ ਸਿਰਫ ਇੱਕ ਚੀਜ਼ ਹੈ ਜੋ ਵਿਅਰਥ ਨਹੀਂ ਹੈ।
그렇지만 헛되지 않는 것이 이 지상에 딱 한 가지가 있다고 했습니다. 뭐라고 답을 주었습니까?
ਇਹ ਕੀ ਸੀ? ਇਹ ਬਿਲਕੁਲ ਇਹ ਹੈ, ਇਹ ਪਰਮੇਸ਼ਵਰ ਨਾਲ ਪਿਆਰ ਕਰਨਾ ਹੈ।
하나님을 사랑하라는 바로 이것입니다. 전도서의 기록으로는 하나님을 경외하라는 표현을 그렇게 썼습니다만 경외한다는 것은 하나님을 사랑하지 않는 데서 절대 나올 수가 없습니다.
ਉਪਦੇਸ਼ਕ ਦੀ ਪੋਥੀ ਵਿੱਚ ਲਿਖਿਆ ਹੈ, ਪਰਮੇਸ਼ਵਰ ਦਾ ਡਰ ਮੰਨੋ। ਹਾਲਾਂਕਿ ਪਰਮੇਸ਼ਵਰ ਨਾਲ ਪਿਆਰ ਨਾ ਕਰਨ ਨਾਲ ਪਰਮੇਸ਼ਵਰ ਦਾ ਡਰ ਮੰਨਣਾ ਸੰਭਵ ਨਹੀਂ ਹੈ। ਉਪਦੇਸ਼ਕ ਦੀ ਕਿਤਾਬ ਸਾਨੂੰ ਸਿਖਾਉਂਦੀ ਹੈ ਕਿ ਭਾਵੇਂ ਇਸ ਸੰਸਾਰ ਵਿੱਚ ਸਭ ਕੁਝ ਵਿਅਰਥ ਹੋਵੇ, ਫਿਰ ਵੀ ਆਪਣੇ ਪਿਤਾ ਦਾ ਆਦਰ ਕਰਨਾ ਅਤੇ ਆਪਣੀ ਮਾਤਾ ਨਾਲ ਪਿਆਰ ਕਰਨਾ ਇੱਕ ਅਜਿਹਾ ਫਰਜ਼ ਹੈ ਜਿਸ ਨੂੰ ਸਾਨੂੰ ਮਨੁੱਖਾਂ ਦੇ ਰੂਪ ਵਿੱਚ ਆਪਣੇ ਪੂਰੇ ਜੀਵਨ ਵਿੱਚ ਨਿਭਾਉਣਾ ਚਾਹੀਦਾ ਹੈ।
세상의 모든 것이 다 헛되지만 아버지를 공경하고 어머니를 사랑하고 하는 이 믿음은 이것 한 가지만큼은 우리 인류 인생이 반드시 지켜야 될 본분이었더라고 전도서를 통해서 우리에게 알려주고 있습니다. 예수님께서도 지상에서 최고의 지혜와 또 지식을 갖추었다고 하는 솔로몬, 그 끝에 대한 대답은 우리 신앙에 있어서 가장 최고의 결정체라고 본다면 아버지를 사랑하고 어머니를 사랑하는, 즉 하늘 부모님을 사랑하라는 여기에 모든 것이 종결된다는 사실을 확인할 수 있습니다.
ਯਿਸੂ ਨੇ ਸਾਨੂੰ ਇਹੀ ਸਿਖਾਇਆ ਹੈ ਅਤੇ ਸੁਲੇਮਾਨ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਸਭ ਤੋਂ ਮਹਾਨ ਬੁੱਧੀ ਅਤੇ ਗਿਆਨ ਦਾ ਸੁਆਮੀ ਹੈ, ਵੀ ਉਸੇ ਸਿੱਟੇ ਤੇ ਪਹੁੰਚਿਆ। ਜੇ ਅਸੀਂ ਆਪਣੀ ਨਿਹਚਾ ਦੇ ਅੰਤਮ ਸਿਖਰ ਨੂੰ ਸੰਖੇਪ ਕਰਨਾ ਹੈ, ਤਾਂ ਅਸੀਂ ਕਹਿ ਸਕਦੇ ਹਾਂ ਕਿ ਸਭ ਕੁਝ ਸਾਡੇ ਪਿਤਾ ਅਤੇ ਮਾਤਾ ਨਾਲ ਪਿਆਰ ਕਰਨ ਵਿੱਚ, ਅਰਥਾਤ ਸਾਡੇ ਸਵਰਗੀ ਮਾਤਾ ਪਿਤਾ ਨੂੰ ਪਿਆਰ ਕਰਨ ਵਿੱਚ ਸਮਾਪਤ ਹੁੰਦਾ ਹੈ।
우리 마태복음 이십이 장
ਆਓ ਅਸੀਂ ਮੱਤੀ ਦੀ ਕਿਤਾਬ ਅਧਿਆਇ ਬਾਈ ਉੱਤੇ ਇੱਕ ਨਜ਼ਰ ਮਾਰੀਏ। ਆਓ ਅਸੀਂ ਮੱਤੀ ਅਧਿਆਇ ਬਾਈ ਵਚਨ ਚੌਂਤੀ ਤੇ ਜਾਈਏ।
마태복음 이십이 장 삼십사 절의 말씀 함께 보시겠습니다. 이십이 장 삼십사 절의 말씀 보시면 예수께서 사두개인들로 대답할 수 없게 하셨다 함을 바리새인들이 듣고 모였는데 그 중에 한 율법사가 예수를 시험하여 묻되 선생님이여, 율법 중에 어느 계명이 크니이까?
ਅਧਿਆਇ ਬਾਈ ਵਚਨ ਚੌਂਤੀ। ਪਰ ਜਦ ਫਰੀਸੀਆਂ ਨੇ ਸੁਣਿਆ ਜੋ ਉਹਨੇ ਸਦੂਕੀਆਂ ਦਾ ਮੂੰਹ ਬੰਦ ਕਰ ਦਿੱਤਾ, ਤਦ ਉਹ ਇੱਕ ਥਾਂ ਇਕੱਠੇ ਹੋਏ। ਅਤੇ ਉਹਨਾਂ ਵਿੱਚੋਂ ਇੱਕ ਨੇ ਜਿਹੜਾ ਸ਼ਰ੍ਹਾ ਦਾ ਸਿਖਲਾਉਣ ਵਾਲਾ ਸੀ ਉਹਦੇ ਪਰਤਾਉਣ ਲਈ ਸਵਾਲ ਕੀਤਾ, ਜੋ ਗੁਰੂ ਜੀ, ਤੁਰੇਤ ਵਿੱਚ ਵੱਡਾ ਹੁਕਮ ਕਿਹੜਾ ਹੈ?
예수께서 가라사대 네 마음을 다하고 목숨을 다하고 뜻을 다하여 주 너희 하나님을 사랑하라 하셨으니 이것이 크고 첫째 되는 계명이라고 이렇게 알려주고
ਅਤੇ ਉਹਨੇ ਉਸ ਨੂੰ ਕਿਹਾ, ਤੂੰ ਪ੍ਰਭ ਆਪਣੇ ਪਰਮੇਸ਼ੁਰ ਨੂੰ ਆਪਣੇ ਸਾਰੇ ਦਿਲ ਨਾਲ ਅਤੇ ਆਪਣੀ ਸਾਰੀ ਜਾਨ ਨਾਲ ਅਤੇ ਆਪਣੀ ਸਾਰੀ ਬੁੱਧ ਨਾਲ ਪਿਆਰ ਕਰ। ਵੱਡਾ ਅਤੇ ਪਹਿਲਾ ਹੁਕਮ ਇਹੋ ਹੈ।
ਆਓ ਅਸੀਂ ਉਪਦੇਸ਼ਕ ਦੀ ਪੋਥੀ ਦੇ ਅਧਿਆਇ ਬਾਰਾਂ ਵਚਨ ਤੇਰਾਂ ਉੱਤੇ ਜਾਈਏ। ਆਓ ਉਪਦੇਸ਼ਕ ਦੀ ਪੋਥੀ ਦੇ ਬਾਰਾਂ ਵਚਨ ਤੇਰਾਂ ਉੱਤੇ ਇੱਕ ਨਜ਼ਰ ਪਾਈਏ। ਹੁਣ ਅਸੀਂ ਸਾਰੇ ਬਚਨਾਂ ਦਾ ਸਾਰ ਸੁਣੀਏ। ਪਰਮੇਸ਼ੁਰ ਕੋਲੋਂ ਡਰ ਅਤੇ ਉਹਦੀਆਂ ਆਗਿਆ ਨੂੰ ਮੰਨ, ਕਿਉਂ ਜੋ ਕਿਉਂ ਜੋ ਇਹ ਕੀ ਹੈ?
뭐라고요?
ਇਨਸਾਨ ਦਾ ਇਹੋ ਰਿਣ ਹੈ।
본분이니라 하고 했습니다.
ਅੰਗਰੇਜ਼ੀ ਬਾਈਬਲ ਇਸ ਨੂੰ ਉਸ ਫਰਜ਼ ਦੇ ਰੂਪ ਵਿੱਚ ਵਰਣਨ ਕਰਦੀ ਹੈ ਜਿਸ ਨੂੰ ਮਨੁੱਖਜਾਤੀ ਨੂੰ ਆਪਣੇ ਜੀਵਨ ਦੌਰਾਨ ਪੂਰਾ ਕਰਨਾ ਚਾਹੀਦਾ ਹੈ। ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਇਹ ਫਰਜ਼ ਸਭ ਤੋਂ ਮਹੱਤਵਪੂਰਨ ਸਾਰਥਕ ਫਰਜ਼ ਹੈ ਜਿਸ ਨੂੰ ਸਾਨੂੰ ਇਸ ਧਰਤੀ ਉੱਤੇ ਰਹਿੰਦੇ ਹੋਏ ਪੂਰਾ ਕਰਨਾ ਚਾਹੀਦਾ ਹੈ।
알려주고 있습니다.
ਇਹ ਸੰਦੇਸ਼ ਉਸੇ ਪ੍ਰਸੰਗ ਵਿੱਚ ਆਉਂਦਾ ਹੈ ਜਿਵੇਂ ਯਿਸੂ ਨੇ ਬਿਵਸਥਾ ਸਿਖਾਉਣ ਵਾਲੇ ਨੂੰ ਦਿੱਤੇ ਸੀ, ਜਿਸ ਨਾਲ ਇਹ ਇੱਕ ਪੂਰਨ ਸਿੱਖਿਆ ਬਣ ਗਈ।
같은 어떤 맥락에서 짝된 말씀이 되겠습니다.
ਤੁਸੀਂ ਆਪਣੇ ਪਰਮੇਸ਼ੁਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ। ਯਿਸੂ ਨੇ ਪਹਿਲੇ ਅਤੇ ਸਭ ਤੋਂ ਵੱਡੇ ਹੁਕਮ ਦੇ ਰੂਪ ਵਿੱਚ ਪਰਮੇਸ਼ਵਰ ਨਾਲ ਪਿਆਰ ਕਰਨ ਦੀ ਘੋਸ਼ਣਾ ਕੀਤੀ। ਸੁਲੇਮਾਨ ਨੇ ਉਪਦੇਸ਼ਕ ਦੀ ਪੋਥੀ ਬਾਰਾਂ ਵਚਨ ਤੇਰਾਂ ਵਿੱਚ ਵੀ ਕਿਹਾ, ਪਰਮੇਸ਼ੁਰ ਕੋਲੋਂ ਡਰ ਅਤੇ ਉਹਦੀਆਂ ਆਗਿਆ ਨੂੰ ਮੰਨ, ਕਿਉਂ ਜੋ ਇਨਸਾਨ ਦਾ ਇਹੋ ਰਿਣ ਹੈ। ਦੂਜੇ ਸ਼ਬਦਾਂ ਵਿੱਚ ਇਹ ਦੱਸਦਾ ਹੈ ਕਿ ਹਰ ਵਿਅਕਤੀ ਨੂੰ ਘੱਟੋ ਘੱਟ ਇਸ ਫਰਜ਼ ਨੂੰ ਪੂਰਾ ਕਰਨਾ ਚਾਹੀਦਾ ਹੈ।
의무만큼은 지켜야 된다라고 했습니다.
ਪਰ ਅੱਜ ਦੁਨੀਆ ਵਿੱਚ ਬਹੁਤ ਸਾਰੇ ਲੋਕ ਇਸ ਤਰ੍ਹਾਂ ਦਾ ਜੀਵਨ ਨਹੀਂ ਜਿਉਂਦੇ ਹਨ। ਕਈ ਵਾਰ ਅਸੀਂ ਵੀ ਪਰਮੇਸ਼ਵਰ ਦੀ ਕਿਰਪਾ ਨੂੰ ਭੁੱਲ ਜਾਂਦੇ ਹਾਂ ਅਤੇ ਜਦੋਂ ਅਸੀਂ ਕੁਝ ਵੱਡੀਆਂ ਪ੍ਰੀਖਿਆਵਾਂ ਦਾ ਸਾਹਮਣਾ ਕਰਦੇ ਹਾਂ ਤਾਂ ਸਾਡੇ ਸਾਹਮਣੇ ਆਉਣ ਵਾਲੀਆਂ ਛੋਟੀਆਂ ਛੋਟੀਆਂ ਮੁਸ਼ਕਿਲਾਂ, ਰੁਕਾਵਟਾਂ ਜਾਂ ਚੁਣੌਤੀਆਂ ਬਾਰੇ ਚਿੰਤਤ ਹੋ ਜਾਂਦੇ ਹਾਂ।
커다란 인생의 어떤 그 난관에 봉착하게 되면 그것만 늘 관심을 갖습니다.
ਉਸ ਸਮੇਂ ਪਰਮੇਸ਼ਵਰ ਦੀ ਕਿਰਪਾ, ਜੋ ਸਾਡੀਆਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਪਰਦੇ ਦੇ ਪਿੱਛੇ ਕੰਮ ਕਰਦੀ ਹੈ, ਅਕਸਰ ਸਾਡਾ ਧਿਆਨ ਨਹੀਂ ਜਾਂਦਾ।
조금도 눈에 들어오지 않죠.
ਜਦ ਕਿ ਮੇਰਾ ਮੰਨਣਾ ਹੈ ਕਿ ਸਾਡੇ ਵਿੱਚੋਂ ਹਰ ਇੱਕ ਦੀਆਂ ਆਪਣੀਆਂ ਸਮੱਸਿਆਵਾਂ ਹਨ, ਆਓ ਅਸੀਂ ਉਹਨਾਂ ਤੇ ਜ਼ਿਆਦਾ ਧਿਆਨ ਨਾ ਦੇਈਏ, ਸਗੋਂ ਇੱਕ ਵਾਰ ਫਿਰ ਇਸ ਗੱਲ ਤੇ ਵਿਚਾਰ ਕਰੋ ਕਿ ਕਿਵੇਂ ਸਾਡੇ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਸਾਨੂੰ ਸਵਰਗ ਦੇ ਰਾਜ ਦੇ ਮਾਰਗ ਤੇ ਹੌਲੀ ਹੌਲੀ ਅਗਵਾਈ ਕਰ ਰਹੇ ਹਨ ਅਤੇ ਰਾਹ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਨੂੰ ਹੱਲ ਕਰ ਰਹੇ ਹਨ।
한 번 더 새겨보시고 어머니의 모습을 한 번 더
ਅਜਿਹਾ ਕਰਨ ਨਾਲ ਆਓ ਅਸੀਂ ਉਹ ਬਣੀਏ ਜੋ ਸ਼ੁਕਰਗੁਜ਼ਾਰ ਹੋਣਾ ਜਾਣਦੇ ਹਨ ਅਤੇ ਇਹਨਾਂ ਸਾਰਿਆਂ ਲਈ ਪਰਮੇਸ਼ਵਰ ਦੀ ਵਡਿਆਈ ਕਰਦੇ ਹਨ। ਰਾਜਾ ਸੁਲੇਮਾਨ ਨੇ ਦੇਖਿਆ ਕਿ ਦੁਨੀਆ ਵਿੱਚ ਮਨੁੱਖਜਾਤੀ ਜਿਨ੍ਹਾਂ ਚੀਜ਼ਾਂ ਦਾ ਪਿੱਛਾ ਕਰਦੀ ਹੈ, ਉਹ ਸਾਰੀਆਂ ਵਿਅਰਥ ਹਨ।
했습니다.
ਸੂਰਜ ਦੇ ਹੇਠਾਂ ਸਾਰੀ ਕੋਸ਼ਿਸ਼ ਅਤੇ ਮਿਹਨਤ, ਦੌਲਤ ਇਕੱਠੀ ਕਰਨ ਦਾ ਲਾਲਚ,
재물을 모으려고 했던 같은 욕심들, 또 많은 지식을 사려고 했던 그 같은 지식욕에 사로잡힌 그 세속의 그 욕심들,
ਅਤੇ ਦੁਨਿਆਵੀ ਇੱਛਾ ਜਿਸ ਨੇ ਸਾਨੂੰ ਵਿਸ਼ਾਲ ਗਿਆਨ ਦਾ ਪਿੱਛਾ ਕਰਨ ਲਈ ਪ੍ਰੇਰਿਤ ਕੀਤਾ, ਉਹ ਸਭ ਵਿਅਰਥ ਸੀ। ਇਹ ਸਭ ਚੀਜ਼ਾਂ ਬੀਤ ਜਾਣ ਤੋਂ ਬਾਅਦ ਕੁਝ ਵੀ ਨਹੀਂ ਬਚਦਾ।
이런 등등의 모든 것들이 지나고 나니까 그것도 정말 아무것도 아닌 것에 이렇게 허무하고 헛된 것에 매달렸구나.
ਆਖਰਕਾਰ, ਉਸਨੇ ਮਹਿਸੂਸ ਕੀਤਾ ਕਿ ਉਹ ਉਸ ਚੀਜ਼ ਦਾ ਪਿੱਛਾ ਕਰ ਰਿਹਾ ਸੀ ਜੋ ਅਸਲ ਵਿੱਚ ਵਿਅਰਥ ਅਤੇ ਅਰਥਹੀਣ ਸੀ।
그러나 헛되지 않는 것이 있다라고 한다면 하나님을 경외할 줄 알고 하나님을 사랑할 줄 아는
ਹਾਲਾਂਕਿ, ਉਹਨਾਂ ਨੇ ਕਿਹਾ ਕਿ ਜੇਕਰ ਇਸ ਸੰਸਾਰ ਵਿੱਚ ਕੋਈ ਅਜਿਹਾ ਹੈ ਜਿਸ ਨੂੰ ਵਿਅਰਥ ਨਹੀਂ ਮੰਨਿਆ ਜਾ ਸਕਦਾ ਹੈ, ਤਾਂ ਇਹ ਸਿਰਫ ਪਰਮੇਸ਼ਵਰ ਦਾ ਡਰ ਮੰਨਣਾ ਅਤੇ ਪਰਮੇਸ਼ਵਰ ਨਾਲ ਪਿਆਰ ਕਰਨਾ ਹੈ।
이 같은 믿음을 갖는 것이 우리 인생의 가장 큰 본분이라고 이렇게 알려주시고, 예수님께서도 하나님을 사랑하는 것이 가장 첫째 되는 계명이라고 알려주셨습니다.
ਅਜਿਹਾ ਵਿਸ਼ਵਾਸ ਰੱਖਣਾ ਸਾਡਾ ਸਭ ਤੋਂ ਵੱਡਾ ਫਰਜ਼ ਹੈ। ਯਿਸੂ ਨੇ ਸਾਨੂੰ ਇਹ ਵੀ ਸਿਖਾਇਆ ਕਿ ਪਰਮੇਸ਼ਵਰ ਨਾਲ ਪਿਆਰ ਕਰਨਾ ਪਹਿਲਾ ਅਤੇ ਸਭ ਤੋਂ ਵੱਡਾ ਹੁਕਮ ਹੈ, ਜੋ ਸਾਨੂੰ ਦਿੱਤਾ ਗਿਆ ਹੈ।
자, 이 문제를 에베소 육 장에서는 또 이렇게 알려주고 있습니다.
ਅਫਸੀਆਂ ਅਧਿਆਇ ਛੇ ਦੀ ਕਿਤਾਬ ਸਾਨੂੰ ਇਸ ਮਾਮਲੇ ਬਾਰੇ ਦੁਬਾਰਾ ਚਾਨਣਾ ਪਾਉਂਦੀ ਹੈ।
에베소 육 장 일 절의 말씀 함께 보겠습니다.
ਆਓ ਅਸੀਂ ਅਫਸੀਆਂ ਅਧਿਆਇ ਛੇ ਵਚਨ ਇੱਕ ਤੇ ਇੱਕ ਨਜ਼ਰ ਮਾਰੀਏ। ਅਫਸੀਆਂ ਅਧਿਆਇ ਛੇ ਵਚਨ ਇੱਕ।
에베소 육 장 일 절의 말씀.
ਹੇ ਬਾਲਕੋ, ਤੁਸੀਂ ਪ੍ਰਭ ਵਿੱਚ ਆਪਣੇ ਮਾਪਿਆਂ ਦੇ ਆਗਿਆਕਾਰ ਰਹੋ, ਕਿਉਂ ਜੋ ਇਹ ਧਰਮ ਦੀ ਗੱਲ ਹੈ।
자녀들아, 너희 부모를 주 안에서 순종하라. 이것이 옳으니라.
ਤੂੰ ਆਪਣੇ ਮਾਂ-ਪਿਓ ਦਾ ਆਦਰ ਕਰ, ਇਹ ਪਹਿਲਾ ਹੁਕਮ ਹੈ ਜਿਸ ਨਾਲ ਵਾਅਦਾ ਵੀ ਹੈ, ਭਈ ਤੇਰਾ ਭਲਾ ਹੋਵੇ ਅਰ ਧਰਤੀ ਉੱਤੇ ਤੇਰੀ ਉਮਰ ਲੰਮੀ ਹੋਵੇ।
네 아버지와 어머니를 공경하라. 이것이 약속 있는 첫 계명이니 이는 네가 잘 되고 땅에서 장수하리라 했습니다.
ਇਹ ਵਾਅਦੇ ਨਾਲ ਪਹਿਲਾ ਹੁਕਮ ਹੈ। ਇਹ ਕੁਦਰਤੀ ਹੈ ਕਿ ਸਾਨੂੰ ਆਪਣੇ ਸਰੀਰਕ ਮਾਤਾ ਪਿਤਾ ਪ੍ਰਤੀ ਵੀ ਬਹੁਤ ਆਦਰ ਦਿਖਾਉਣਾ ਚਾਹੀਦਾ ਹੈ, ਕਿਉਂਕਿ ਇਸ ਧਰਤੀ ਦੀਆਂ ਚੀਜ਼ਾਂ ਸਵਰਗੀ ਚੀਜ਼ਾਂ ਦਾ ਨਕਲ ਅਤੇ ਪਰਛਾਵਾਂ ਹੈ।
육의 부모님에게도 우리가 공경의 예를 다 해야 되는 건 당연합니다. 그러나 이 땅의 것은 하늘의 것의 모형과 그림자인지라 이 땅의 부모님에게도 우리가 잘해야 되겠지만 하늘 부모님에게도 어찌 해야 되겠습니까?
ਜਿਵੇਂ ਅਸੀਂ ਆਪਣੇ ਸੰਸਾਰਿਕ ਮਾਤਾ ਪਿਤਾ ਦਾ ਚੰਗੀ ਤਰ੍ਹਾਂ ਆਦਰ ਕਰਦੇ ਹਾਂ, ਫਿਰ ਸਾਡੇ ਸਵਰਗੀ ਮਾਤਾ-ਪਿਤਾ ਬਾਰੇ ਕੀ?
그 은복을 잊으면 안 된다는 것입니다.
ਸਾਨੂੰ ਉਹਨਾਂ ਦੀ ਕਿਰਪਾ ਨੂੰ ਨਹੀਂ ਭੁੱਲਣਾ ਚਾਹੀਦਾ। ਸਾਨੂੰ ਇਹ ਸਮਝਣ ਦੀ ਲੋੜ ਹੈ ਪਰਮੇਸ਼ਵਰ ਨੇ ਅੱਜ ਤੱਕ ਸਾਡੇ ਲਈ ਕਿਸ ਤਰ੍ਹਾਂ ਦਾ ਆਤਮਿਕ ਜੀਵਨ ਬਤੀਤ ਕੀਤਾ ਹੈ ਅਤੇ ਉਹਨਾਂ ਨੇ ਸਾਡੇ ਲਈ ਸਲੀਬ ਤੇ ਚੜ੍ਹਾਏ ਜਾਣ ਦੇ ਦਰਦ ਨੂੰ ਕਿਉਂ ਸਹਿਣ ਕੀਤਾ।
우리 위해서 이날까지 어떤 영적인 세월을 살아오신 분이신지, 무엇 때문에 십자가에 그같이 못 박히시는 그 아픔을 겪으셨는지, 이 세상을 살아가는 여러 가지 일들로 인해서 우리가 때로는 그런 내용들을 잊어버리고 살 때가 많습니다만, 하루라도 우리 마음을 하나님께로 향하고 아버지께서 우리에게 베풀어 주신 지고지순하신 사랑, 어머니께서 베풀어 주신 보이지 않는 그러한 희생의 그 사랑을 잊지 않는 우리 모두가 되어야 되겠습니다.
ਇਸ ਸੰਸਾਰ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਕਾਰਨ ਅਸੀਂ ਅਕਸਰ ਇਹਨਾਂ ਗੱਲਾਂ ਨੂੰ ਭੁੱਲ ਜਾਂਦੇ ਹਾਂ, ਪਰ ਆਓ ਅਸੀਂ ਸਿਰਫ ਇੱਕ ਦਿਨ ਲਈ ਵੀ ਆਪਣੇ ਦਿਲਾਂ ਨੂੰ ਪਰਮੇਸ਼ਵਰ ਤੇ ਲਗਾਈਏ। ਸਾਨੂੰ ਸਾਰਿਆਂ ਨੂੰ ਪਿਤਾ ਦੁਆਰਾ ਸਾਨੂੰ ਦਿੱਤੇ ਗਏ ਸਭ ਤੋਂ ਉੱਚੇ ਅਤੇ ਸ਼ੁੱਧ ਪਿਆਰ ਅਤੇ ਮਾਤਾ ਦੇ ਅਦਿੱਖ ਬਲੀਦਾਨ ਨੂੰ ਯਾਦ ਰੱਖਣਾ ਚਾਹੀਦਾ ਹੈ।
하나님의 사랑을 응축시켜 놓은 것이, 녹여 놓은 것이 바로 율법입니다.
ਭਰਾਵੋ ਅਤੇ ਭੈਣੋ, ਬਿਵਸਥਾ ਪਰਮੇਸ਼ਵਰ ਦੇ ਪਿਆਰ ਦਾ ਸੰਖੇਪ ਵਰਣਨ ਹੈ ਜੋ ਉਹ ਸਾਡੇ ਤੇ ਡੋਲ੍ਹਦੇ ਹਨ।
우리가 안식일 지킨다, 유월절 지킨다, 또 삼 칠계 절기를 지킨다 하면 아, 율법 지키는 율법주의자들, 이런 식의 이제 표현을 참 많이 합니다.
ਜਦੋਂ ਅਸੀਂ ਕਹਿੰਦੇ ਹਾਂ, ਅਸੀਂ ਸਬਤ ਦਾ ਦਿਨ, ਪਸਾਹ ਅਤੇ ਤਿੰਨ ਵਾਰ ਵਿੱਚ ਸੱਤ ਪਰਬ ਮਨਾਉਂਦੇ ਹਾਂ, ਤਾਂ ਲੋਕ ਅਕਸਰ ਸਾਨੂੰ ਇਹ ਕਹਿ ਕੇ ਲੇਬਲ ਕਰਦੇ ਹਨ, ਆ, ਉਹ ਬਿਵਸਥਾ ਦਾ ਪਾਲਣ ਕਰਨ ਵਾਲੇ ਹਨ।
그러나 그들이 율법이 무엇에 의해서 만들어졌다는 것을 모르기 때문에 그렇습니다.
ਹਾਲਾਂਕਿ ਅਜਿਹਾ ਇਸ ਲਈ ਹੈ ਕਿਉਂਕਿ ਉਹ ਇਹ ਨਹੀਂ ਸਮਝਦੇ ਕਿ ਬਿਵਸਥਾ ਕਿਸ ਲਈ ਬਣਾਈ ਗਈ ਸੀ।
율법은 피에 의해서 만들어졌습니다.
ਬਿਵਸਥਾ ਲਹੂ ਦੁਆਰਾ ਬਣਾਈ ਗਈ ਸੀ।
피라고 한다면 하나님의 희생을 의미하죠.
ਲਹੂ ਪਰਮੇਸ਼ਵਰ ਦੇ ਬਲੀਦਾਨ ਨੂੰ ਦਰਸਾਉਂਦਾ ਹੈ। ਬਲੀਦਾਨ ਵਿੱਚ ਕੀ ਸ਼ਾਮਲ ਹੈ?
희생 안에는 뭐가 있습니까?
ਇਹ ਉਹ ਜਗ੍ਹਾ ਹੈ ਜਿੱਥੇ ਅਸੀਂ ਆਪਣੇ ਲਈ ਅਤੇ ਸਾਰੀ ਮਨੁੱਖਜਾਤੀ ਲਈ ਪਰਮੇਸ਼ਵਰ ਦਾ ਪਿਆਰ ਪਾ ਸਕਦੇ ਹਾਂ।
하나님의 우리를 향한, 인류를 향한 사랑이 있습니다.
ਪੁਰਾਣੇ ਨੇਮ ਵਿੱਚ ਪਾਪ ਬਲੀ, ਮੇਲ ਬਲੀ ਅਤੇ ਹੋਮ ਬਲੀ ਲਈ ਵਰਤੇ ਜਾਣ ਵਾਲੇ ਸਾਰੇ ਪਸ਼ੂ ਪਿਤਾ ਅਤੇ ਮਾਤਾ ਨੂੰ ਦਰਸਾਉਂਦੇ ਹਨ, ਹੈ ਨਾ?
온갖 그 짐승은 아버지와 어머니를 상징하고 있는 그러한 존재들 아니겠습니까?
ਸਵਰਗੀ ਪਿਤਾ ਅਤੇ ਸਵਰਗੀ ਮਾਤਾ ਨੂੰ ਅਜਿਹੀ ਸਥਿਤੀ ਵਿੱਚ ਰੱਖਿਆ ਗਿਆ ਸੀ ਕਿ ਉਹਨਾਂ ਨੂੰ ਸਾਡੇ ਲਈ ਲੱਖਾਂ ਵਾਰ ਹੋਮ ਬਲੀ ਦੀ ਜਗਵੇਦੀ ਉੱਤੇ ਰੱਖਿਆ ਜਾਣਾ ਸੀ।
그 위치에 놓여 계셨던 하늘 아버지, 하늘 어머니.
ਇਸ ਪ੍ਰਕਿਰਿਆ ਦੁਆਰਾ ਸੀ ਉਹ ਨਵੇਂ ਨੇਮ ਨੂੰ ਸਥਾਪਿਤ ਕਰਨ ਦੇ ਯੋਗ ਹੋਏ ਅਤੇ ਨਵੇਂ ਨੇਮ ਦੇ ਆਗਮਨ ਨਾਲ ਉਹਨਾਂ ਨੇ ਸਾਡੇ ਪਾਪਾਂ ਲਈ ਪ੍ਰਾਸਚਿਤ ਦਾ ਰਸਤਾ ਬਣਾਇਆ।
이런 길을 열어놓으실 수가 있게 된 것입니다.
ਇਸ ਲਈ ਇੱਕ ਵੀ ਮਨੁੱਖ ਅਜਿਹਾ ਨਹੀਂ ਹੋਣਾ ਚਾਹੀਦਾ ਜੋ ਪਰਮੇਸ਼ਵਰ ਦੇ ਛੁਟਕਾਰੇ ਦੀ ਅਪਾਰ ਕਿਰਪਾ ਨੂੰ ਹਲਕੇ ਵਿੱਚ ਲੈਣ।
가벼이 여겨서는 안 되겠습니다.
ਇਹ ਅਜਿਹਾ ਕੁਝ ਨਹੀਂ ਹੈ ਜਿਸ ਨੂੰ ਗੰਭੀਰਤਾ ਨਾਲ ਬਣਾਇਆ ਗਿਆ ਹੋਵੇ।
오늘 이런 것을
ਅੱਜ ਜਦੋਂ ਅਸੀਂ ਇਸ ਤੇ ਵਿਚਾਰ ਕਰਦੇ ਹਾਂ, ਤਾਂ ਆਓ ਅਸੀਂ ਬਾਈਬਲ ਦੀਆਂ ਛਿਆਹਠ ਕਿਤਾਬਾਂ ਵਿੱਚੋਂ ਪਰਮੇਸ਼ਵਰ ਦੀਆਂ ਜੀਵਨ ਦੀਆਂ ਸਾਰੀਆਂ ਵਿਵਸਥਾਵਾਂ ਤੇ ਵਿਚਾਰ ਕਰੀਏ ਜੋ ਸਾਨੂੰ ਪਿਤਾ ਅਤੇ ਮਾਤਾ ਨੇ ਦਿੱਤੀਆਂ ਹਨ। ਆਖਰਕਾਰ ਪਿਤਾ ਅਤੇ ਮਾਤਾ ਦੇ ਪਿਆਰ ਅਤੇ ਬਲੀਦਾਨ ਦੁਆਰਾ ਪੁਰਾਣੇ ਨੇਮ ਦੀ ਵਿਵਸਥਾ ਸਥਾਪਿਤ ਕੀਤੀ ਗਈ।
언약의 율법을 만드시고
ਪਰਮੇਸ਼ਵਰ ਨੇ ਦੇਖਿਆ ਕਿ ਪੁਰਾਣੇ ਨੇਮ ਦੀ ਵਿਵਸਥਾ ਕਾਫੀ ਨਹੀਂ ਸੀ ਅਤੇ ਇਸ ਤਰ੍ਹਾਂ ਉਹਨਾਂ ਨੇ ਨਵੇਂ ਨੇਮ ਦੀ ਵਿਵਸਥਾ ਨੂੰ ਸਥਾਪਿਤ ਕੀਤਾ ਅਤੇ ਸਾਨੂੰ ਸੱਚਾਈ ਦੀ ਸੰਪੂਰਨ ਵਿਵਸਥਾ ਦਿੱਤੀ।
어떤 진리의 법을 우리에게 주시는데요.
ਜਦੋਂ ਯਿਸੂ ਨੂੰ ਪੁੱਛਿਆ ਗਿਆ, ਵਿਵਸਥਾ ਵਿੱਚ ਸਭ ਤੋਂ ਵੱਡਾ ਹੁਕਮ ਕਿਹੜਾ ਹੈ? ਯਿਸੂ ਨੇ ਇੱਕ ਕਥਨ ਨਾਲ ਸੰਪੂਰਨ ਵਿਵਸਥਾ ਦਾ ਸਾਰ ਦਿੱਤਾ, ਆਪਣੇ ਪਰਮੇਸ਼ਵਰ ਯਹੋਵਾ ਨੂੰ ਪਿਆਰ ਕਰੋ।
사랑하라. 그 한마디였습니다.
ਆਓ ਬਿਵਸਥਾ ਸਾਰ ਦੀ ਪੁਸਤਕ ਦੇ ਅਧਿਆਇ ਚਾਰ ਦੁਆਰਾ ਇਸ ਦੀ ਪੁਸ਼ਟੀ ਕਰੀਏ। ਬਿਵਸਥਾ ਸਾਰ ਅਧਿਆਇ ਚਾਰ। ਆਓ ਅਸੀਂ ਬਿਵਸਥਾ ਸਾਰ ਅਧਿਆਇ ਚਾਰ ਵਚਨ ਨੌਂ ਤੇ ਇੱਕ ਨਜ਼ਰ ਪਾਈਏ। ਅਧਿਆਇ ਚਾਰ ਵਚਨ ਨੌਂ। ਕੇਵਲ ਚੌਕਸ ਰਹੋ ਅਤੇ ਆਪਣੇ ਮਨ ਦੀ ਬਹੁਤ ਰਾਖੀ ਕਰੋ, ਮਤੇ ਤੁਸੀਂ ਉਹਨਾਂ ਗੱਲਾਂ ਨੂੰ ਭੁੱਲ ਜਾਓ ਜਿਹੜੀਆਂ ਤੁਹਾਡੀਆਂ ਅੱਖਾਂ ਨੇ ਵੇਖੀਆਂ ਹਨ ਅਤੇ ਉਹ ਤੁਹਾਡੇ ਹਿਰਦੇ ਵਿੱਚੋਂ ਜੀਵਨ ਭਰ ਨਿਕਲ ਜਾਣ, ਪਰ ਤੁਸੀਂ ਉਹ ਆਪਣੇ ਪੁੱਤਰਾਂ ਅਤੇ ਪੋਤਰਿਆਂ ਨੂੰ ਦੱਸਿਓ।
그 일들이 네 마음에서 떠날까 하노라. 너는 그 일들을 네 아들들과 네 손자들에게 알게 하라.
ਵਚਨ ਦਸ। ਜਿਸ ਦਿਨ ਤੁਸੀਂ ਯਹੋਵਾਹ ਆਪਣੇ ਪਰਮੇਸ਼ੁਰ ਦੇ ਅੱਗੇ ਹੋਰੇਬ ਵਿੱਚ ਖੜੇ ਸਾਓ, ਜਦ ਯਹੋਵਾਹ ਨੇ ਮੈਨੂੰ ਆਖਿਆ ਕਿ ਲੋਕਾਂ ਨੂੰ ਮੇਰੇ ਲਈ ਇਕੱਠੇ ਕਰ ਅਤੇ ਮੈਂ ਲੋਕਾਂ ਨੂੰ ਆਪਣੀਆਂ ਗੱਲਾਂ ਸੁਣਾਵਾਂਗਾ ਕਿ ਮੈਥੋਂ ਉਹਨਾਂ ਨੂੰ ਕੀ ਸਿੱਖਣਾ ਚਾਹੀਦਾ ਹੈ।
세상 사는 날 동안에 뭘 배우게
ਜ਼ਮੀਨ ਉੱਤੇ ਆਪਣੇ ਜੀਵਨ ਭਰ ਪਰਮੇਸ਼ਵਰ ਤੋਂ ਡਰਨਾ ਸਿੱਖਣ ਨਾਲੇ ਆਪਣੇ ਬੱਚਿਆਂ ਨੂੰ ਵੀ ਸਿਖਾਉਣ।
자녀들에게 가르치게 하려 하노라 하였습니다.
ਮਨੁੱਖ ਨਹੀਂ ਜਾਣਦੇ ਕਿ ਉਹ ਧਰਤੀ ਤੇ ਕਿਉਂ ਆਏ ਅਤੇ ਨਾ ਹੀ ਉਹ ਪਾਪਾਂ ਦੀ ਮਾਫੀ ਲਈ ਬਲੀਦਾਨ ਨੂੰ ਸਮਝਦੇ ਹਨ।
제사의 의식 그 자체.
ਉਹ ਸੋਚਦੇ ਹਨ ਕਿ ਸਵੇਰੇ ਇੱਕ ਲੇਲੇ ਦਾ ਬਲੀਦਾਨ ਦਿੱਤਾ ਜਾਣਾ ਚਾਹੀਦਾ ਸੀ ਅਤੇ ਉਸ ਨੂੰ ਨਿਯਮਤ ਹੋਮ ਬਲੀ ਦੇ ਰੂਪ ਵਿੱਚ ਚੜਾਇਆ ਜਾਣਾ ਚਾਹੀਦਾ ਹੈ ਅਤੇ ਦੁਪਹਿਰ ਵਿੱਚ ਇੱਕ ਹੋਰ ਲੇਲੇ ਦੀ ਬਲੀ ਨਿਯਮਤ ਹੋਮ ਬਲੀ ਦੇ ਰੂਪ ਵਿੱਚ ਪਰਮੇਸ਼ਵਰ ਨੂੰ ਚੜਾਈ ਜਾਣੀ ਚਾਹੀਦੀ ਹੈ। ਸਾਨੂੰ ਇਹਨਾਂ ਪਿੱਛੇ ਅਰਥ ਨੂੰ ਸਪਸ਼ਟ ਤੌਰ ਤੇ ਸਮਝਣਾ ਚਾਹੀਦਾ ਹੈ ਅਤੇ ਇਹ ਵੀ ਕਿ ਪਰਮੇਸ਼ਵਰ ਮਨੁੱਖਜਾਤੀ ਨੂੰ ਕੀ ਸਿਖਾਉਣਾ ਚਾਹੁੰਦੇ ਹਨ। ਜੇ ਅਸੀਂ ਪੁਰਾਣੇ ਨੇਮ ਅਤੇ ਨਵੇਂ ਨੇਮ ਦੋਨਾਂ ਨਾਲ ਪਰਮੇਸ਼ਵਰ ਦੀ ਬਿਵਸਥਾ ਦੇ ਮੂਲ ਨੂੰ ਪੂਰੀ ਤਰ੍ਹਾਂ ਨਾਲ ਸਮਝਦੇ ਹਾਂ ਅਤੇ ਸੱਚਾਈ ਦੇ ਮੂਲ ਨੂੰ ਅਸਲ ਵਿੱਚ ਸਮਝਦੇ ਹਾਂ, ਤਾਂ ਅਸੀਂ ਪੂਰੀ ਤਰ੍ਹਾਂ ਸਮਝ ਸਕਦੇ ਹਾਂ ਕਿ ਯਿਸੂ ਨੇ ਕਿਉਂ ਕਿਹਾ,
예수님 말씀과 같이 마음을
ਤੁਸੀਂ ਆਪਣੇ ਪਰਮੇਸ਼ਵਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ। ਵੱਡਾ ਅਤੇ ਪਹਿਲਾ ਹੁਕਮ ਇਹੋ ਹੈ।
계명이다.
ਇਹੀ ਸੱਚਾਈ ਹੈ। ਸ਼ਾਇਦ ਸਾਡੇ ਕੁਝ ਪਿਆਰੇ ਸੀਯੋਨ ਪਰਿਵਾਰ ਦੇ ਮੈਂਬਰ ਸੋਚ ਸਕਦੇ ਹਨ, ਸੱਤਵੇਂ ਦਿਨ, ਸਬਤ ਦੇ ਦਿਨ, ਅਸੀਂ ਬਸ ਚਰਚ ਆਉਂਦੇ ਹਾਂ, ਨਵੇਂ ਗੀਤ ਗਾਉਂਦੇ ਹਾਂ, ਉਪਦੇਸ਼ ਸੁਣਦੇ ਹਾਂ ਅਤੇ ਪ੍ਰਾਰਥਨਾ ਕਰਦੇ ਹਾਂ, ਫਿਰ ਸਭ ਕੁਝ ਹੋ ਜਾਂਦਾ ਹੈ। ਤਕਨੀਕੀ ਤੌਰ ਤੇ ਅਰਾਧਨਾ ਦਾ ਨਿਯਮ ਇਸ ਤਰ੍ਹਾਂ ਹੈ। ਹਾਲਾਂਕਿ, ਸਵਾਲ ਇਹ ਹੈ ਕਿ ਆਰਾਧਨਾ ਇਸ ਤਰੀਕੇ ਨਾਲ ਕਿਉਂ ਕੀਤੀ ਜਾਂਦੀ ਹੈ। ਇਹ ਸਿਰਫ ਆਪਣੇ ਆਪ ਨਹੀਂ ਹੁੰਦਾ ਹੈ। ਭਾਵੇਂ ਸਾਡੇ ਲਈ ਇਸ ਨੂੰ ਮਨਾਉਣਾ ਆਸਾਨ ਹੋਵੇ, ਪਰ ਪਰਮੇਸ਼ਵਰ ਨੇ ਸਬਤ ਦੇ ਦਿਨ ਨੂੰ ਆਤਮਿਕ ਅਰਥਾਂ ਵਿੱਚੋਂ ਆਸਾਨੀ ਨਾਲ ਨਹੀਂ ਬਣਾਇਆ।
하신 것이 아닙니다.
ਹਜ਼ਾਰਾਂ ਸਾਲਾਂ ਤੋਂ ਸਬਤ ਦੇ ਦਿਨ ਸਵੇਰੇ ਅਤੇ ਦੁਪਹਿਰ ਨੂੰ ਹੋਮ ਬਲੀ ਕੀਤੀ ਜਾਂਦੀ ਸੀ।
오후에 계속
ਸਿਰਫ ਮੂਸਾ ਦੀ ਬਿਵਸਥਾ ਦੇ ਯੁੱਗ ਵਿੱਚ ਇਸ ਨੂੰ ਇੱਕ ਹਜ਼ਾਰ ਪੰਜ ਸੌ ਸਾਲਾਂ ਦੀ ਲੰਮੀ ਮਿਆਦ ਵਿੱਚ ਮਨਾਇਆ ਗਿਆ ਸੀ। ਇੰਨੇ ਦਰਦ ਤੋਂ ਬਾਅਦ ਜੋ ਉਹਨਾਂ ਦੀ ਮੌਤ ਦਾ ਕਾਰਨ ਬਣੀ, ਸਾਨੂੰ ਅਸਲ ਵਿੱਚ ਕੀ ਦਿੱਤਾ ਗਿਆ?
바로 뭡니까?
ਇਹ ਨਵਾਂ ਨੇਮ ਸੀ ਜਿਸ ਨੇ ਇਹ ਪ੍ਰਦਾਨ ਕੀਤਾ। ਫਿਰ ਸਬਤ ਦਾ ਪਸ਼ੂ ਬਲੀ ਕਿਸ ਦਾ ਨਮੂਨਾ ਹੈ ਅਤੇ ਕਿਸ ਨੂੰ ਦਰਸਾਉਂਦਾ ਹੈ?
누굽니까?
ਕੀ ਇਹ ਸਾਡੇ ਸਵਰਗੀ ਪਿਤਾ ਅਤੇ ਸਵਰਗੀ ਮਾਤਾ ਨਹੀਂ ਹਨ? ਅਤੇ ਹਰ ਪਰਬ ਤੇ ਕੀ ਇਹ ਕਿਹਾ ਜਾਂਦਾ ਹੈ ਕਿ ਇੱਕ ਵਾਰ ਮੌਤ ਦਾ ਸਾਹਮਣਾ ਕਰਨ ਤੇ ਵੀ ਅਸੀਂ ਸਾਰੀ ਉਮਰ ਇਸ ਦੇ ਸਦਮੇ ਤੋਂ ਨਹੀਂ ਬਚ ਸਕਦੇ।
평생의 그 트라우마에서 벗어나지를 못한다고 하는데 말이죠.
ਇਸ ਗੱਲ ਤੇ ਵਿਚਾਰ ਕਰੋ ਕਿ ਨਵਾਂ ਨੇਮ ਹਜ਼ਾਰਾਂ ਵਾਰ, ਇੱਥੋਂ ਤੱਕ ਕਿ ਦਸ ਹਜ਼ਾਰਾਂ ਵਾਰ ਮੌਤ ਦੇ ਦਰਦ ਸਹਿਣ ਦੇ ਦੁਆਰਾ ਸਾਡੇ ਲਈ ਸਥਾਪਿਤ ਕੀਤਾ ਗਿਆ।
만들어진 것이 새 언약이라고 본다면 우리
ਸਫਲਤਾਪੂਰਵਕ ਇੱਕ ਲਾਈਟ ਬੱਲਬ ਬਣਾਉਣ ਤੋਂ ਪਹਿਲਾਂ ਐਡੀਸਨ ਕਈ ਅਸਫਲਤਾਵਾਂ ਵਿੱਚੋਂ ਲੰਘ ਗਿਆ।
했다고 하죠.
ਕੀ ਲੋਕ ਐਡੀਸਨ ਦੇ ਪ੍ਰਤੀ ਆਪਣਾ ਧੰਨਵਾਦ ਪ੍ਰਗਟ ਨਹੀਂ ਕਰ ਰਹੇ ਹਨ ਕਿ ਉਹਨਾਂ ਨੇ ਇੰਨੇ ਯਤਨ ਨਾਲ ਇਹ ਕੰਮ ਪੂਰਾ ਕੀਤਾ?
고마움을 표하고 있지 않습니까?
ਉਹਨਾਂ ਨੇ ਉਸ ਨੂੰ ਖੋਜਕਾਰਾਂ ਦੇ ਰਾਜੇ ਦਾ ਖਿਤਾਬ ਵੀ ਦਿੱਤਾ।
우리 하나님께서
ਸਾਡੇ ਪਰਮੇਸ਼ਵਰ ਦੁਆਰਾ ਸਾਨੂੰ ਸਦੀਪਕ ਜੀਵਨ ਦੇਣ ਲਈ ਕੀਤੇ ਗਏ ਯਤਨਾਂ ਦੇ ਬਾਰੇ ਸੋਚੋ। ਅਸੀਂ ਸਿਰਫ ਰੋਟੀ ਖਾ ਕੇ ਅਤੇ ਦਾਖਰਸ ਪੀ ਕੇ ਪਸਾਹ ਦਾ ਤਿਉਹਾਰ ਮਨਾਉਂਦੇ ਹਾਂ ਅਤੇ ਅਸੀਂ ਸਿਰਫ ਸੱਤਵੇਂ ਦਿਨ ਹਫ਼ਤੇ ਵਿੱਚ ਇੱਕ ਵਾਰ ਆਰਾਧਨਾ ਕਰਨ ਲਈ ਸਬਤ ਮਨਾਉਂਦੇ ਹਾਂ।
것으로 끝나는 안식일이지만
ਫਿਰ ਵੀ, ਸਾਨੂੰ ਸਬਤ ਦੇ ਆਤਮਿਕ ਵਾਅਦੇ ਨੂੰ ਪ੍ਰਦਾਨ ਕਰਨ ਲਈ ਪਰਮੇਸ਼ਵਰ ਵੱਡੀ ਪ੍ਰੀਖਿਆ ਅਤੇ ਮਿਹਨਤਾਂ ਵਿੱਚੋਂ ਲੰਘੇ ਅਤੇ ਅੰਤ ਵਿੱਚ ਦੁੱਖ ਝੱਲਿਆ ਅਤੇ ਸਲੀਬ ਉੱਤੇ ਆਪਣਾ ਲਹੂ ਵਹਾਇਆ।
하나님께서는 그 안식일의 그런 약속을 영적으로 얻어내기 위해서는 많은 고초가 계셨고 수고가 계셨고 마침내는 십자가에 못 박혀서 피 흘리시는 이와 같은 아픔이 계셨다는 것, 이걸 잊지 마셔야 되겠습니다.
ਇਹ ਕੁਝ ਅਜਿਹਾ ਹੈ ਜਿਸ ਨੂੰ ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ।
왜 최고의 지혜자라고 하는 솔로몬이 다른 것 다 헛된 것이다.
ਸੁਲੇਮਾਨ, ਜੋ ਸਭ ਤੋਂ ਵੱਧ ਬੁੱਧੀਮਾਨ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ, ਨੇ ਪਰਮੇਸ਼ਵਰ ਦਾ ਡਰ ਮੰਨਣ ਅਤੇ ਪਰਮੇਸ਼ਵਰ ਨੂੰ ਪਿਆਰ ਕਰਨ ਤੋਂ ਇਲਾਵਾ ਸਭ ਕੁਝ ਅਰਥਹੀਣ ਕਿਉਂ ਕਿਹਾ?
그러나 하나님을 경외하는 것, 하나님 사랑하는 것,
ਕਿਹਾ ਜਾਂਦਾ ਹੈ ਕਿ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਲਈ ਪਿਆਰ ਪ੍ਰਗਟ ਕਰਨਾ ਉਹਨਾਂ ਸਾਰੇ ਫਰਜ਼ਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਫਰਜ਼ ਹੈ ਜੋ ਮਨੁੱਖਜਾਤੀ ਨੂੰ ਕਰਨਾ ਚਾਹੀਦਾ ਹੈ।
아버지 하나님, 어머니 하나님에 대해서 사랑을 드리는 이와 같은 일만큼은 인류가 해야 될 가장 중요한 의무 중에 의무라고 했습니다.
ਇਸ ਨੂੰ ਸਾਡਾ ਬੁਨਿਆਦੀ ਫਰਜ਼ ਕਿਹਾ ਜਾਂਦਾ ਹੈ, ਸਭ ਤੋਂ ਉੱਚਾ ਫਰਜ਼ ਜਿਸ ਨੂੰ ਸਾਨੂੰ ਪੂਰਾ ਕਰਨਾ ਚਾਹੀਦਾ ਹੈ।
인간의 근본이라고 인간이 해야 될 최고의 어떤 의무라고 했습니다.
ਇਸ ਦਾ ਮਤਲਬ ਹੈ ਕਿ ਇਹ ਕੁਝ ਅਜਿਹਾ ਹੈ ਜੋ ਪੂਰੀ ਮਨੁੱਖਜਾਤੀ ਨੂੰ ਜ਼ਰੂਰ ਕਰਨਾ ਚਾਹੀਦਾ ਹੈ।
반드시 해야 될 일이라는 얘기죠.
ਇਸ ਨੂੰ ਸਮਝੇ ਬਿਨਾਂ ਕੁਝ ਲੋਕ ਸਿਰਫ ਆਉਂਦੇ ਹਨ, ਨਵੇਂ ਗੀਤ ਗਾਉਂਦੇ ਹਨ ਅਤੇ ਕਹਿੰਦੇ ਹਨ, ਮੈਂ ਅੱਜ ਅਰਾਧਨਾ ਵਿੱਚ ਹਿੱਸਾ ਲਿਆ, ਮੰਨੋ ਉਹ ਆਪਣੀ ਹਾਜ਼ਰੀ ਦਰਜ ਕਰਾ ਰਹੇ ਹੋਵੋ।
우리가 이런 것을 알지 못하고 그냥 막연히 와서 찬송 부르고 나 오늘 예배 드렸어 출석한번 하고, 이것 때문에 우리가 오는 예배가 아닙니다.
ਅਸੀਂ ਅਰਾਧਨਾ ਕਰਨ ਲਈ ਇਸ ਕਾਰਨ ਤੋਂ ਨਹੀਂ ਆਉਂਦੇ ਹਾਂ।
그 이면적인 어떤 뜻을 바라보게 된다면 이 예배를 통해서 하나님을 사랑합니다 하는 지난 모든 죄를, 우리 죄를 다시 한번 생각하고 그 죄가 사해지기까지 아버지의 희생과 어머니의 그 고난이 얼마나 컸던가를 다시 한번 기억하기 위해서 우리가 이 자리에 모이는 것입니다.
ਜੇਕਰ ਅਸੀਂ ਇਸ ਦੇ ਅਰਥਾਂ ਨੂੰ ਡੂੰਘਾਈ ਨਾਲ ਦੇਖੀਏ, ਤਾਂ ਅਸੀਂ ਅਰਾਧਨਾ ਦੁਆਰਾ ਇਹ ਘੋਸ਼ਣਾ ਕਰਦੇ ਹਾਂ, ਮੈਂ ਪਰਮੇਸ਼ਵਰ ਨੂੰ ਪਿਆਰ ਕਰਦਾ ਹਾਂ। ਇੱਕ ਵਾਰ ਫਿਰ ਸਾਡੇ ਸਾਰੇ ਪਿਛਲੇ ਪਾਪਾਂ ਤੇ ਵਿਚਾਰ ਕਰਦੇ ਹੋਏ ਅਤੇ ਇਹ ਵਿਚਾਰ ਕਰਦੇ ਹੋਏ ਕਿ ਸਾਡੇ ਪਾਪਾਂ ਦੀ ਮਾਫੀ ਹੋਣ ਤੱਕ ਪਿਤਾ ਦਾ ਬਲੀਦਾਨ ਅਤੇ ਮਾਤਾ ਦਾ ਦੁੱਖ ਕਿੰਨਾ ਵੱਡਾ ਸੀ। ਅਸੀਂ ਇੱਥੇ ਇੱਕ ਵਾਰ ਫਿਰ ਆਪਣੇ ਆਪ ਨੂੰ ਯਾਦ ਕਰਾਉਣ ਲਈ ਇਕੱਠੇ ਹੋਏ ਹਾਂ।
우리를 영원한 지옥에서 영원한 천국으로 그 길을 바꿔주시고 우리의 미래 운명을 바꿔주신 하늘아버지 어머니께 영원한 감사와 영광과 찬양을 돌려야 되겠습니다.
ਸਾਨੂੰ ਸਦੀਪਕ ਨਰਕ ਤੋਂ ਸਦੀਪਕ ਸਵਰਗ ਦੇ ਰਾਜ ਵੱਲ ਸਾਡੇ ਮਾਰਗ ਨੂੰ ਬਦਲਣ ਅਤੇ ਸਾਡੇ ਰੋਜ਼ਾਨਾ ਭਵਿੱਖ ਨੂੰ ਬਦਲਣ ਲਈ ਸਾਡੇ ਸਵਰਗੀ ਪਿਤਾ ਅਤੇ ਮਾਤਾ ਨੂੰ ਸਦਾ ਲਈ ਧੰਨਵਾਦ, ਮਹਿਮਾ ਅਤੇ ਉਸਤਤ ਦੇਣੀ ਚਾਹੀਦੀ ਹੈ।
네. 그래서 신명기서에도 내 자녀들에게 이것을 꼭 가르치라고 했습니다.
ਇਸੇ ਲਈ ਬਿਵਸਥਾ ਸਾਰ ਦੀ ਕਿਤਾਬ ਵਿੱਚ ਲਿਖਿਆ ਹੈ ਕਿ ਸਾਨੂੰ ਆਪਣੀਆਂ ਸੰਤਾਨਾਂ ਨੂੰ ਅਤੇ ਉਹਨਾਂ ਤੋਂ ਬਾਅਦ ਦੀਆਂ ਸੰਤਾਨਾਂ ਨੂੰ ਪਰਮੇਸ਼ਵਰ ਦਾ ਡਰ ਮੰਨਣਾ ਸਿਖਾਉਣਾ ਚਾਹੀਦਾ ਹੈ।
하나님 경외하는 법을 알려주라고 했습니다. 이런 깊은 뜻까지는 자녀들이 다 이해하지 못한다라고 한다면 안식일은 꼭 지켜야 된다, 유월절은 꼭 지켜야 된다는 이 사실부터라도 좀 알려주라고 하신 겁니다.
ਜੇ ਸੰਤਾਨ ਇਹਨਾਂ ਡੂੰਘੀਆਂ ਸੱਚਾਈਆਂ ਨੂੰ ਨਹੀਂ ਸਮਝ ਸਕਦੀ ਹੈ, ਤਾਂ ਸਾਨੂੰ ਘੱਟੋ ਘੱਟ ਉਹਨਾਂ ਨੂੰ ਇਹ ਸਿਖਾਉਣ ਕੇ ਸ਼ੁਰੂ ਕਰਨਾ ਚਾਹੀਦਾ ਹੈ ਕਿ ਸਾਨੂੰ ਪਰਮੇਸ਼ਵਰ ਦੇ ਨਿਰਦੇਸ਼ ਅਨੁਸਾਰ ਸਬਤ ਅਤੇ ਪਸਾਹ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ।
이렇게 해서 이 안식일은 하나님께 우리의 감사를 드리는 이와 같은 그 예배 시간이기 때문에 저와 여러분들 모두가 다 시온에 나와서 우리를 구원하기까지 그토록 수많은 고통과 고초 속에서 새 언약 진리를 세워주시기까지 아버지 이런 고생하시고 어머니 이런 고초를 겪으셨습니까?
ਇਸ ਲਈ, ਕਿਉਂਕਿ ਸਬਤ ਸਾਡੇ ਲਈ ਪਰਮੇਸ਼ਵਰ ਦੀ ਅਰਾਧਨਾ ਦੁਆਰਾ ਆਪਣੀ ਸ਼ੁਕਰਗੁਜ਼ਾਰੀ ਪ੍ਰਗਟ ਕਰਨ ਦਾ ਸਮਾਂ ਹੈ, ਤਾਂ ਆਓ ਅਸੀਂ ਸਾਰੇ ਸਿਯੋਨ ਵਿੱਚ ਆਈਏ ਅਤੇ ਕਹੀਏ, ਪਿਤਾ ਅਤੇ ਮਾਤਾ, ਕੀ ਤੁਸੀਂ ਸਾਡੀ ਮੁਕਤੀ ਲਈ ਨਵੇਂ ਨੇਮ ਦੀ ਸੱਚਾਈ ਨੂੰ ਸਥਾਪਿਤ ਕਰਨ ਲਈ ਇੰਨਾ ਦਰਦ ਅਤੇ ਦੁੱਖ ਝੱਲਿਆ ਸੀ? ਕੀ ਤੁਸੀਂ ਇਹਨਾਂ ਸਾਰੀਆਂ ਪ੍ਰੀਖਿਆਵਾਂ ਵਿੱਚੋਂ ਲੰਘ ਗਏ?
그 은혜로 말미암아 우리가 가게 된 천국입니다.
ਇਹ ਉਸ ਕਿਰਪਾ ਦੇ ਕਾਰਨ ਹੈ ਕਿ ਅਸੀਂ ਸਵਰਗ ਦੇ ਰਾਜ ਵੱਲ ਜਾ ਰਹੇ ਹਾਂ।
영원 세세토록 영광과 찬양 받으시고
ਪਰਮੇਸ਼ਵਰ ਦੀ ਮਹਿਮਾ ਅਤੇ ਉਸਤਤ ਸਦਾ ਤੱਕ ਹੁੰਦੀ ਰਹੇ। ਪਿਤਾ ਅਤੇ ਮਾਤਾ, ਅਸੀਂ ਤੁਹਾਨੂੰ ਸਦਾ ਲਈ ਪਿਆਰ ਕਰਦੇ ਹਾਂ।
영원토록 하나님 아버지 어머니 사랑합니다. 이런 그 마음이 우리 입술에서도 우리의 정신 속에도 결단코 지워지지 않는 우리 모두가 되어야 되겠습니다.
ਇਹ ਸਾਡੇ ਸ਼ਬਦਾਂ ਤੇ ਆਤਮਾਵਾਂ ਦੋਵਾਂ ਵਿੱਚ ਇੱਕ ਅਭੁੱਲ ਭਾਵਨਾ ਹੋਣੀ ਚਾਹੀਦੀ ਹੈ।
예, 신명기서 육 장으로 말씀 보겠습니다.
ਆਓ ਬਿਵਸਥਾ ਸਾਰ ਅਧਿਆਇ ਛੇ ਦੀ ਪੋਥੀ ਤੇ ਜਾਈਏ।
육 장 이십사 절입니다.
ਅਧਿਆਇ ਛੇ ਵਚਨ ਚੌਵੀ।
ਬਿਵਸਥਾ ਸਾਰ ਅਧਿਆਇ ਛੇ ਵਚਨ ਚੌਵੀ।
신명기서 육 장 이십사 절 말씀 보시겠습니다. 여호와께서 우리에게 이 모든 규례를 지키라 하셨으니 이는 우리로 우리 하나님 여호와를 경외하며 항상 복을 누리게 하기 위한 심이며 또 여호와께서 우리로 오늘날과 같이 생활하게 하려 하심이라 하였습니다.
ਯਹੋਵਾਹ ਨੇ ਇਹਨਾਂ ਸਾਰੀਆਂ ਬਿਧੀਆਂ ਦੇ ਪੂਰਾ ਕਰਨ ਦਾ ਸਾਨੂੰ ਹੁਕਮ ਦਿੱਤਾ ਸੀ ਕਿ ਅਸੀਂ ਯਹੋਵਾਹ ਆਪਣੇ ਪਰਮੇਸ਼ਵਰ ਤੋਂ ਆਪਣੀ ਭਲਾਈ ਦੇ ਕਾਰਨ ਜੀਵਨ ਭਰ ਡਰੀਏ ਤਾਂ ਜੋ ਉਹ ਸਾਨੂੰ ਜਿਉਂਦਾ ਰੱਖੇ ਜਿਵੇਂ ਅੱਜ ਦੇ ਦਿਨ ਰੱਖਿਆ ਹੈ।
하나님께서 이 모든 규례를 지키라 명하신 것은, 그 이는 하는 것은, 그 이유는 우리로 우리 하나님 여호와를 경외하게 한다고 했는데, 경외하게 한다는 것은 다른 표현으로 한다면 주 너희 하나님을 사랑하라 하신 예수님의 말씀 그 자체입니다.
ਜਿਸ ਕਾਰਨ ਪਰਮੇਸ਼ਵਰ ਨੇ ਸਾਨੂੰ ਇਹਨਾਂ ਸਾਰੇ ਹੁਕਮਾਂ ਦੀ ਪਾਲਣ ਕਰਨ ਦਾ ਹੁਕਮ ਦਿੱਤਾ, ਉਹ ਇਹ ਸੀ ਕਿ ਅਸੀਂ ਪਰਮੇਸ਼ਵਰ ਦਾ ਡਰ ਮੰਨੀਏ ਅਤੇ ਪਰਮੇਸ਼ਵਰ ਦਾ ਡਰ ਮਨਾਉਣ ਦਾ ਅਰਥ ਪਰਮੇਸ਼ਵਰ ਨੂੰ ਪਿਆਰ ਕਰਨਾ ਹੈ। ਇਹ ਉਹ ਸ਼ਬਦ ਹਨ ਜੋ ਯਿਸੂ ਨੇ ਕਹੇ ਸੀ, ਯਹੋਵਾਹ ਆਪਣੇ ਪਰਮੇਸ਼ਵਰ ਨੂੰ ਪਿਆਰ ਕਰੋ। ਇਹ ਕਿਹਾ ਜਾਂਦਾ ਹੈ ਕਿ ਅਜਿਹਾ ਇਸ ਲਈ ਕੀਤਾ ਗਿਆ ਤਾਂ ਜੋ ਅਸੀਂ ਹਮੇਸ਼ਾ ਪਰਮੇਸ਼ਵਰ ਨੂੰ ਪਿਆਰ ਕਰਕੇ ਆਸ਼ੀਸ਼ਾਂ ਪਾ ਸਕੀਏ।
하나님을 사랑하여 항상 복을 누리게 하기 위하심이다 했습니다. 예, 세상은 이런 것을 알지 못하니까 토요일이면 어떻고 일요일이면 어때?
ਕਿਉਂਕਿ ਦੁਨੀਆ ਦੇ ਲੋਕ ਇਹ ਨਹੀਂ ਜਾਣਦੇ, ਉਹ ਸਿਰਫ ਕਹਿੰਦੇ ਹਨ, ਸ਼ਨੀਵਾਰ ਅਤੇ ਐਤਵਾਰ ਵਿੱਚ ਕੀ ਅੰਤਰ ਹੈ?
다 같이 하나님 섬기는 건데, 이렇게만 얘기합니다.
ਅਸੀਂ ਸਾਰੇ ਉਵੇਂ ਵੀ ਪਰਮੇਸ਼ਵਰ ਦੀ ਸੇਵਾ ਕਰ ਰਹੇ ਹਾਂ।
하나님 그 계명 안에는 그들이 알지 못하는 하나님의 뜨거운 피가 있고 뜨거운 희생이 있고 뜨거운 사랑이 있습니다.
ਪਰਮੇਸ਼ਵਰ ਦੇ ਹੁਕਮਾਂ ਵਿੱਚ ਉਹਨਾਂ ਦਾ ਕੀਮਤੀ ਲਹੂ, ਕੀਮਤੀ ਬਲੀਦਾਨ, ਪਰਮੇਸ਼ਵਰ ਦਾ ਜੋਸ਼ੀਲਾ ਪਿਆਰ ਹੈ, ਕੁਝ ਅਜਿਹਾ ਹੈ ਜੋ ਉਹ ਨਹੀਂ ਜਾਣਦੇ। ਇਸ ਲਈ ਸਾਨੂੰ ਉਸ ਦਿਨ ਦਾ ਅਸਲ ਵਿੱਚ ਕੀ ਕਰਨਾ ਚਾਹੀਦਾ ਹੈ?
그래서 그날을 특히 어떻게 하라고요?
ਉਹਨਾਂ ਨੇ ਇਸ ਨੂੰ ਯਾਦ ਕਰਨ ਲਈ ਕਿਹਾ।
기억하라고 했죠. 그날을 특히 기억해서 잊지 말라고 그렇게 간구하신 말씀, 그 속에 담겨 있는 것을 결단코도 잊지 않는 우리 하늘 자녀들이 다 되셔야 되겠습니다.
ਸਾਨੂੰ ਸਵਰਗੀ ਸੰਤਾਨ ਹੋਣ ਦੇ ਨਾਤੇ ਉਹਨਾਂ ਉਤਸ਼ਾਹੀ ਵਚਨਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਜੋ ਉਹਨਾਂ ਨੇ ਸਾਨੂੰ ਦਿੱਤੇ ਸੀ, ਉਸ ਦਿਨ ਨੂੰ ਯਾਦ ਰੱਖਣ ਅਤੇ ਉਸ ਨੂੰ ਨਾ ਭੁੱਲਣ ਲਈ।
예.
ਇਸ ਲਈ ਕੋਈ ਫਰਕ ਨਹੀਂ ਪੈਂਦਾ ਕਿ ਅਸੀਂ ਕਦੋਂ ਜਾਂ ਕਿੱਥੇ ਹਾਂ ਜਾਂ ਅਸੀਂ ਕੀ ਕਰ ਰਹੇ ਹਾਂ, ਸਾਨੂੰ ਕਦੇ ਵੀ ਪਰਮੇਸ਼ਵਰ ਦੇ ਹੁਕਮਾਂ ਨੂੰ ਨਹੀਂ ਭੁੱਲਣਾ ਚਾਹੀਦਾ।
그래서 언제 어디에 우리가 뭘 하더라도 하나님의 계명만큼은 잃어버리면 안 되겠습니다. 그건 하나님의 사랑을 잃어버리는 것과 똑같기 때문에, 그래서 하나님께서 유월절 계명을 잊어버리는 사람들은 어떻게 한다고요?
ਇਹ ਪਰਮੇਸ਼ਵਰ ਦੇ ਪ੍ਰੇਮ ਨੂੰ ਭੁਲਾਉਣ ਦੇ ਬਰਾਬਰ ਹੈ। ਇਸ ਕਰਕੇ ਪਰਮੇਸ਼ਵਰ ਉਹਨਾਂ ਲੋਕਾਂ ਨਾਲ ਕੀ ਕਰਦੇ ਹਨ ਜੋ ਪਸਾਹ ਦੇ ਹੁਕਮ ਨੂੰ ਭੁੱਲ ਜਾਂਦੇ ਹਨ?
내 백성 중에서 끊어질 것이다.
ਉਹ ਪ੍ਰਾਣੀ ਆਪਣਿਆਂ ਲੋਕਾਂ ਵਿੱਚੋਂ ਛੇਕਿਆ ਜਾਵੇ। ਲੋਕ ਅਕਸਰ ਸੋਚਦੇ ਹਨ, ਜ਼ਿੰਦਗੀ ਵਿੱਚ ਅਜਿਹਾ ਹੁੰਦਾ ਰਹਿੰਦਾ ਹੈ, ਹੋ ਸਕਦਾ ਹੈ ਕਿ ਤੁਸੀਂ ਇੱਕ ਵਾਰ ਪਰਮੇਸ਼ਵਰ ਦੇ ਪਰਬ ਨੂੰ ਛੱਡ ਦਿਓ।
하나님께서 뭐 사람이 살다 보면 절기 한번 안 지킬 수도 있지. 쉽게 사람들은 그렇게 생각합니다만 영적 세계 속에서의 하나님께서 정해놓으신 그 언약과 약속들은
ਹਾਲਾਂਕਿ ਆਤਮਿਕ ਦੁਨੀਆ ਵਿੱਚ ਕੀ ਉਹ ਪਰਮੇਸ਼ਵਰ ਦੇ ਨੇਮ ਅਤੇ ਵਾਅਦੇ ਨਹੀਂ ਹਨ ਜੋ ਜਿਨ੍ਹਾਂ ਨੂੰ ਉਹਨਾਂ ਨੇ ਖੁਦ ਸਥਾਪਿਤ ਕੀਤਾ? ਕੀ ਉਹਨਾਂ ਦਾ ਪਾਲਣ ਰਾਜੇ ਦੁਆਰਾ ਵੀ ਨਹੀਂ ਕੀਤਾ ਜਾਣਾ ਚਾਹੀਦਾ?
이것이 지켜지지 아니할 때에는 왕도 그렇지 않습니까? 왕이 모든 것을 다 할 수 있습니다만 할 수 없는 부분도 있습니다.
ਇੱਕ ਰਾਜਾ ਸਭ ਕੁਝ ਕਰ ਸਕਦਾ ਹੈ, ਪਰ ਕੁਝ ਚੀਜ਼ਾਂ ਹਨ ਜੋ ਉਹ ਨਹੀਂ ਕਰ ਸਕਦਾ।
왕명으로 명해 놓으신 그 일을 왕이 스스로 범할 수는 없는 것입니다.
ਰਾਜਾ ਖੁਦ ਸ਼ਾਹੀ ਹੁਕਮ ਦੁਆਰਾ ਤੈਅ ਕੀਤੀਆਂ ਗੱਲਾਂ ਦੀ ਉਲੰਘਣਾ ਨਹੀਂ ਕਰ ਸਕਦਾ।
그래서 하늘 자녀들이 그러한 율에 빠지지 않도록 하게 하기 위해서 안식일도 열심히 지키라, 유월절도 열심히 지키라, 삼사칠계절기도 열심히 지키라, 삼번제도 열심히 또 지키라.
ਇਸ ਲਈ ਸਵਰਗੀ ਸੰਤਾਨਾਂ ਨੂੰ ਬਿਵਸਥਾ ਤੋਂ ਦੂਰ ਨਾ ਹੋਣ ਦੇਣ ਲਈ ਉਹ ਲਗਾਤਾਰ ਸਾਨੂੰ ਲਗਨ ਨਾਲ ਸਬਤ ਦਾ ਪਾਲਣ ਕਰਨ, ਲਗਨ ਨਾਲ ਪਸਾਹ ਦਾ ਤਿਉਹਾਰ ਮਨਾਉਣ, ਲਗਨ ਨਾਲ ਤਿੰਨ ਵਾਰ ਵਿੱਚ ਸੱਤ ਪਰਬ ਮਨਾਉਣ ਅਤੇ ਪ੍ਰਾਰਥਨਾ ਦੇ ਸਮੇਂ ਲਗਨ ਨਾਲ ਪ੍ਰਾਰਥਨਾ ਕਰਨ ਦਾ ਹੁਕਮ ਦਿੰਦੇ ਹਨ।
늘 그렇게 권고하신 것을 바라보게 될 때 우리는 눈에 보이지 않는 삼번제 기도 시간 의무적으로 늘 해야 되는 일 같고 또 안식일 의무적으로 의무감 속에서 진행돼서는 안 되겠습니다.
ਸਾਨੂੰ ਅਜਿਹਾ ਮਹਿਸੂਸ ਹੋ ਸਕਦਾ ਹੈ ਕਿ ਅਦਿੱਖ ਪ੍ਰਾਰਥਨਾ ਦਾ ਸਮਾਂ ਕੁਝ ਅਜਿਹਾ ਹੈ ਜੋ ਸਾਨੂੰ ਸਿਰਫ ਇੱਕ ਫਰਜ਼ ਦੇ ਰੂਪ ਵਿੱਚ ਕਰਨਾ ਚਾਹੀਦਾ ਹੈ। ਸਬਤ ਦੇ ਦਿਨ ਨੂੰ ਵੀ ਸਿਰਫ ਜ਼ਿੰਮੇਵਾਰੀ ਦੀ ਭਾਵਨਾ ਨਾਲ ਨਹੀਂ ਮਨਾਇਆ ਜਾਣਾ ਚਾਹੀਦਾ।
ਇੱਕ ਵਾਰ ਫਿਰ ਪਿਤਾ ਦੇ ਪਿਆਰ ਅਤੇ ਮਾਤਾ ਦੇ ਬਲੀਦਾਨ ਬਾਰੇ ਸੋਚਦੇ ਹੋਏ ਸਾਨੂੰ ਧੰਨਵਾਦ ਕਹਿਣਾ ਚਾਹੀਦਾ ਹੈ।
다시 한번 아버지의 사랑을 생각하며 감사합니다. 어머니의 희생을 생각하며 감사합니다.
ਇਹ ਸਿਰਫ ਇੱਕ ਜਾਂ ਦੋ ਦਿਨਾਂ ਵਿੱਚ ਪੂਰਾ ਨਹੀਂ ਹੋਇਆ।
이것이 하루 이틀 이루어진 일이 아니라 수천 년 동안 우리 자녀들을 살리기 위해서 육천 년 구속의 경영을 세우시고 내내 그런 삶을 살아오고 계시는 분이 바로 우리 하나님 아니시겠습니까?
ਕੀ ਪਰਮੇਸ਼ਵਰ ਨੇ ਛੇ ਹਜ਼ਾਰ ਸਾਲਾਂ ਤੋਂ ਛੁਟਕਾਰੇ ਦੇ ਪ੍ਰਬੰਧ ਨੂੰ ਸਥਾਪਿਤ ਨਹੀਂ ਕੀਤਾ ਹੈ ਅਤੇ ਆਪਣੀਆਂ ਸੰਤਾਨਾਂ ਨੂੰ ਬਚਾਉਣ ਲਈ ਹਜ਼ਾਰਾਂ ਸਾਲਾਂ ਤੋਂ ਅਜਿਹਾ ਜੀਵਨ ਨਹੀਂ ਜੀ ਰਹੇ ਹਨ? ਪਿਤਾ ਅਤੇ ਮਾਤਾ ਨੂੰ ਸਦੀਪਕ ਧੰਨਵਾਦ, ਮਹਿਮਾ ਅਤੇ ਉਸਤਤ ਦਿੰਦੇ ਹਾਂ।
아버지 어머니께 영원한 감사와 영광과 찬양을 돌리면서 말씀 이것으로 마치겠습니다.
ਇਸ ਦੇ ਨਾਲ ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.